ਅਸੀਂ ਤਾਂ ਸ਼ੁਰੂ ਤੋਂ ਹੀ ਇਹ ਗੱਲ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਕਾਂਗਰਸ ਦੀ ਬੀ ਟੀਮ ਹੈ, ਜਿਨ੍ਹਾਂ ਦੇ ਦੋ ਕੌਂਸਲਰ ਹੋਣ, ਉਹਨੂੰ ਆਪਦੇ ਤੁਸੀਂ ਪੰਦਰਾਂ ਕੌਂਸਲਰ ਦੇ ਕੇ ਉਹਨੂੰ ਪ੍ਰਧਾਨ ਬਣਾਉਂਦੇ ਹੋ, ਤੁਹਾਨੂੰ ਜਵਾਬ ਦੇਣਾ ਪਊਗਾ। ਸਾਡਾ ਤਾਂ ਵੇਖੋ ਜੋ ਪਾਰਟੀ ਦਾ ਫੈਸਲਾ ਹੋਊਗਾ, ਕੀ ਲੜਾਈ ਲੜਦੇ ਆ, ਉਸ ਦਾ ਅਸੀਂ ਆਪਦਾ ਪ੍ਰਧਾਨ ਬਣਾਈਏ। ਕੁਝ ਬੰਦੇ ਕਾਂਗਰਸ ਦੇ ਉਹਨੂੰ ਛੱਡਣਾ ਚਾਹੁੰਦੇ ਆ, ਅਕਾਲੀ ਦਲ 'ਚ ਆਉਣਾ ਚਾਹੁੰਦੇ ਆ।
ਤੇ ਜਿਹੜਾ ਕਮਲਜੀਤ ਸੀ, ਉਹ ਢਿੱਲੋਂ ਸਾਹਿਬ ਦੀ ਕੋਠੀ 'ਚ ਬੈਠਾ ਸੀ। ਚੋਣ ਕੈਂਸਲ ਹੋਈ ਆ, ਉਹਨੂੰ ਉੱਥੋਂ ਜਵਾਬ ਦਿੱਤਾ ਗਿਆ, ਉਦੋਂ ਬਾਅਦ ਤਾਂ ਉਹ ਵਾਪਸ ਆਉਂਦਾ ਤੇ ਫਿਰ ਸਾਡੇ ਨਾਲ ਤਾਂ ਅਸੀਂ ਤਾਂ ਆਪਦਾ ਘਰੇ ਘਰੇ ਹੀ ਬੈਠੇ ਸੀ।
ਦੀਆਂ ਤਿੰਨ ਵਾਰੀ ਮੀਟਿੰਗਾਂ ਹੋਈਆਂ, ਕੋਈ ਕੌਂਸਲਰ ਕੁਸ਼ਲਦੀਪ ਢਿੱਲੋਂ ਦੇ ਆਖੇ ਲੱਗਣ ਨੂੰ ਤਿਆਰ ਨਹੀਂ ਸੀ।
ਨਗਰ ਕੌਂਸਲ ਦੇ ਦੋ ਅਹੁਦਿਆਂ ਦੇ ਰੇੜਕੇ ਦੇ ਵਿੱਚ ਹੁਣ ਅਕਾਲੀ ਦਲ ਦੀ ਹੋਈ ਐਂਟਰੀ। ਪਹਿਲਾਂ ਲੱਗ ਰਹੇ ਸਨ ਇੱਕ ਦੂਜੇ ਉੱਪਰ ਇਲਜ਼ਾਮ, ਹੁਣ ਨਵੇਂ ਖੜੇ ਹੋਏ ਸਵਾਲ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਫਦਾ ਸਵਾਲ ਕਰਦਾ ਹੈ। ਬੀਤੇ ਦਿਨੀ ਫਰੀਦਕੋਟ ਦੇ ਨਗਰ ਕੌਂਸਲ ਦੇ ਦੋ ਅਹੁਦਿਆਂ ਨੂੰ ਲੈ ਕੇ ਚੋਣ ਸੀ, ਜੋ ਚੋਣ ਕਿਸੇ ਕਾਰਨ ਮੁਲਤਵੀ ਕਰ ਦਿੱਤੀ ਗਈ ਸੀ, ਤਾਂ ਕਾਂਗਰਸ ਦੇ ਕੌਂਸਲਰਾਂ ਵੱਲੋਂ ਆਮ ਆਦਮੀ ਪਾਰਟੀ ਦੇ ਸਵਾਲ ਖੜੇ ਕੀਤੇ ਗਏ ਸੀ। ਉਹਨਾਂ ਕੋਲ ਬਹੁਮਤ ਨਹੀਂ ਸੀ, ਜਿਸ ਕਾਰਨ ਉਹਨਾਂ ਕੋਲੋਂ ਚੋਣ ਨਹੀਂ ਕਰਾਈ ਗਈ। ਪਰ ਦੂਜੇ ਪਾਸੇ ਇਸ ਦੇ ਉੱਪਰ ਆਮ ਆਦਮੀ ਪਾਰਟੀ ਦੇ ਕੌਂਸਲ ਵੱਲੋਂ ਸਵਾਲ ਖੜੇ ਕੀਤੇ ਗਏ ਸੀ ਕਿ ਕਾਂਗਰਸ ਵੱਲੋਂ ਅਤੇ ਅਕਾਲੀ ਦਲ ਵੱਲੋਂ ਪਹਿਲਾਂ ਉਹਨਾਂ ਸਾਥ ਦਿੱਤਾ ਗਿਆ ਸੀ, ਪਰ ਬਾਅਦ ਦੇ ਵਿੱਚ ਮੌਕੇ ਤੇ ਆ ਕੇ ਐਨ ਉਹਦਾ ਸਾਥ ਛੱਡ ਦਿੱਤਾ ਗਿਆ। ਉਹਨੇ ਉਹਨਾਂ ਉੱਪਰ ਸਵਾਲ ਖੜੇ ਕੀਤੇ। ਪਰ ਹੁਣ ਇਸ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਐਂਟਰੀ ਹੋਈ ਹੈ। ਇਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਸਤੀਸ਼ ਗਰੋਵਰ ਨੇ ਅੱਜ ਇੱਕ ਪ੍ਰੈਸ ਵਾਰਤਾ ਕਰਕੇ, ਪਰ ਉਹਨੇ ਕਿਹਾ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਕਾਂਗਰਸ ਦੀ ਬੀ ਟੀਮ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਪਹਿਲਾਂ ਹੀ ਕੋਈ ਨਾ ਕੋਈ ਡੀਲ ਹੋਈ ਸੀ, ਜਿਸ ਕਾਰਨ ਇਹ ਚੋਣ ਕਰਵਾਈ ਜਾ ਰਹੀ ਸੀ। ਉਹਨਾਂ ਕਿਹਾ ਕਿ ਉਹਨਾਂ ਕੋਲ ਛੇ ਕੌਂਸਲਰ ਸਨ, ਪਰ ਉਹਨਾਂ ਵੱਲੋਂ ਕਿਸੇ ਦਾ ਵੀ ਸਮਰਥਨ ਨਹੀਂ ਕੀਤਾ ਗਿਆ ਸੀ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਕਹਿੰਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਸਤੀਸ਼ ਗਰੋਵਰ।
ਇਹ ਚੋਣ ਦਾ ਏਜੰਡਾ ਕਢਵਾਇਆ ਸੀ। ਦੋ ਕੌਂਸਲਰ ਹੋਣ ਦੇ ਬਾਵਜੂਦ ਉਹਨਾਂ ਨੇ ਇਹ ਏਜੰਡਾ ਕਢਾਇਆ। ਐਮਐਲਏ ਸਾਹਿਬ ਦੀ ਪਤਾ ਨਹੀਂ ਕੀ ਮਜਬੂਰੀ ਸੀ। ਕੱਲ ਜਦੋਂ ਚੋਣ ਕੈਂਸਲ ਹੋਈ, ਉਸ ਟਾਈਮ ਤੇ ਬੜੀਆਂ ਵੀਡੀਓ ਆਈਆਂ ਨਗਰ ਕੌਂਸਲ ਦੇ ਕੌਂਸਲਰਾਂ ਵੱਲੋਂ ਵੀ, ਸਾਬਕਾ ਵਿਧਾਇਕ ਕੁਸ਼ਲਦੀਪ ਢਿੱਲੋਂ ਵੱਲੋਂ ਵੀ ਬੜੇ ਦੋਸ਼ ਲਾਏ ਗਏ ਅਕਾਲੀ ਦਲ ਤੇ। ਮੈਂ ਇਹ ਗੱਲ ਪੁੱਛਣੀ ਚਾਹੁੰਦਾ, ਦੋ ਕੌਂਸਲਰ ਆਮ ਆਦਮੀ ਪਾਰਟੀ ਦੇ ਤੇ ਛੇ ਕੌਂਸਲਰ ਹੈ ਸ਼੍ਰੋਮਣੀ ਅਕਾਲੀ ਦਲ ਦੇ। ਜੇ ਅੱਠ ਕੌਂਸਲਰ ਵੀ ਇਕੱਠੇ ਹੁੰਦੇ ਤੇ ਉਹ ਚੋਣ ਜਿੱਤ ਨਹੀਂ ਸਕਦੇ ਸੀ। ਦੋ ਦਿਨਾਂ ਤੋਂ ਪਿਛਲੇ ਗੱਲ ਚੱਲਦੀ ਆ ਰਹੀ ਹੈ, ਜਿਹੜੀ ਅੱਜ ਗੱਲ ਜਗ ਜ਼ਾਹਰ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ, ਕਮਲਜੀਤ ਨੇ ਇਹ ਕਲੀਅਰ ਕੀਤੀ ਹੈ ਵੀ ਮੇਰੇ ਨਾਲ ਕੀ ਡੀਲ ਹੋਈ ਸੀ। ਅਸੀਂ ਤਾਂ ਸ਼ੁਰੂ ਤੋਂ ਹੀ ਇਹ ਗੱਲ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਕਾਂਗਰਸ ਦੀ ਬੀ ਟੀਮ ਹੈ, ਇਹਨਾਂ ਦੋਨਾਂ ਨੇ ਰਲ ਕੇ ਜੋ ਖੇਡ ਰਚਾਉਣੀ ਹੈ। ਅੱਜ ਉਹਨੇ ਸਾਬਤ ਕੀਤਾ ਕਮਲਜੀਤ ਨੇ, ਇੱਕ ਕਾਲ ਡਿਟੇਲ ਉਹਨੇ ਅੱਗੇ ਰੱਖੀ ਹੈ ਵੀ ਮੈਨੂੰ ਕੁਸ਼ਲਦੀਪ ਢਿੱਲੋਂ ਦਾ ਫੋਨ ਆਇਆ ਸੀ। ਪਿਛਲੇ ਦੋ ਦਿਨਾਂ ਤੋਂ ਕੁਸ਼ਲਦੀਪ ਦੀ ਢਿੱਲੋਂ ਦੀ ਕੋਠੀ ਵਿੱਚ ਸੀ ਉਹ।
ਤਿੰਨ ਵਾਰੀ ਉਹਨਾਂ ਕੌਂਸਲਰਾਂ ਦੀਆਂ ਮੀਟਿੰਗਾਂ ਹੋਈਆਂ ਉੱਥੇ। ਜਦੋਂ ਕਾਂਗਰਸ ਕੋਲੇ ਪੰਦਰਾਂ ਸੋਲਾਂ ਕੌਂਸਲਰ ਆਪਦੇ ਹੈ, ਕੁਸ਼ਲਦੀਪ ਢਿੱਲੋਂ ਦੀ ਕੀ ਮਜਬੂਰੀ ਸੀ ਆਮ ਆਦਮੀ ਪਾਰਟੀ ਦਾ ਕੌਂਸਲਰ ਨੂੰ ਪ੍ਰਧਾਨ ਬਣਾਉਣ ਦੀ? ਕੀ ਨਗਰ ਕੌਂਸਲ 'ਚ ਕੋਈ ਡੀਲ ਹੋਈ ਹੈ? ਅਸੀਂ ਪੁੱਛਣਾ ਚਾਹੁੰਦੇ ਹਾਂ, ਜਿਨ੍ਹਾਂ ਦੇ ਦੋ ਕੌਂਸਲਰ ਹੋਣ, ਉਹਨੂੰ ਆਪਦੇ ਤੁਸੀਂ ਪੰਦਰਾਂ ਕੌਂਸਲਰ ਦੇ ਕੇ ਉਹਨੂੰ ਪ੍ਰਧਾਨ ਬਣਾਉਂਦੇ ਹੋ, ਤੁਹਾਨੂੰ ਜਵਾਬ ਦੇਣਾ ਪਊਗਾ, ਤੁਹਾਨੂੰ ਇਹ ਗੱਲ ਦਾ ਜਵਾਬ ਦੇਣਾ ਪਊਗਾ। ਸ਼੍ਰੋਮਣੀ ਅਕਾਲੀ ਦਲ ਇਹ ਗੱਲ ਪੁੱਛਦਾ ਹੈ, ਤੁਹਾਡੀ ਕੀ ਡੀਲ ਹੋਈ ਵਿੱਚ? ਕੀ ਤੁਸੀਂ ਕੋਈ ਸ਼ਹਿਰ ਦਾ ਕੋਨਾ ਹੋਰ ਵੇਚਣਾ ਚਾਹੁੰਦੇ ਹੋ? ਜੋ ਤੁਹਾਨੂੰ ਤੁਸੀਂ ਵਾਈਸ ਪ੍ਰਧਾਨ ਬਣਾਉਣਾ ਚਾਹੁੰਦੇ ਹੋ, ਫਿਰ ਉੱਥੇ ਖੜ ਕੇ ਕੌਂਸਲਰ ਇਹ ਗੱਲ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਬਾਰੇ ਦੋਹਰੇ ਰਵੱਈਏ ਦੀ। ਦੋਹਰਾ ਰਵੱਈਆ ਤਾਂ ਅੱਜ ਕਾਂਗਰਸ ਪਾਰਟੀ ਦਾ ਸਾਬਤ ਹੋਇਆ। ਪਰਮਬੰਸ ਸਿੰਘ ਬੰਟੀ ਰਮਾਣੇ ਬਾਰੇ ਗੱਲ ਕਰਦੇ ਆ ਦੋਹਰੇ ਰਵੱਈਏ ਦੀ। ਪਰਮਬੰਸ ਸਿੰਘ ਰਮਾਣਾ ਸੌ ਗੁਣ ਹੋ ਸਕਦੇ ਉਹਦੇ 'ਚ, ਇੱਕ ਗੁਣ ਤਾਂ ਉਹਦੇ 'ਚ ਹੈਗਾ, ਜੋ ਜ਼ਬਾਨ ਤੇ ਕਹਿੰਦਾ ਉਹਨਾਂ ਤੇ ਪੂਰਾ ਉਤਰਦਾ। ਇਹੀ ਕੌਂਸਲਰ ਸੀ ਜਦੋਂ ਪੁਰਾਣੀ ਗੱਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਪ੍ਰਧਾਨ ਬਣਾਇਆ ਗਿਆ ਸੀ, ਉਹਨੇ ਮੈਨੂੰ ਕਿਹਾ ਸੀ ਵੀ ਗਰੋਵਰ ਤੈਨੂੰ ਪ੍ਰਧਾਨ ਬਣਾਵਾਂਗੇ, ਤੁਸੀਂ ਐਮਐਲਏ ਨਾਲ ਰਲ ਕੇ ਸਾਜ਼ਿਸ਼ ਕੀਤੀ, ਪਰ ਉਹਨੇ ਤਕੜਾ ਹੋ ਕੇ ਪ੍ਰਧਾਨ ਮੈਨੂੰ ਬਣਾਇਆ ਕਿ ਉਹਨੇ ਜ਼ਬਾਨ ਕੀਤੀ ਸੀ, ਉਹ ਜ਼ਬਾਨ ਦਾ ਖਰਾ ਆਦਮੀ ਹੈ। ਮੈਂ ਤੁਹਾਨੂੰ ਫਿਰ ਇਹ ਗੱਲ ਪੁੱਛਣੀ ਚਾਹੁੰਦਾ ਵੀ ਤੁਹਾਡੀ ਕੋਈ ਡੀਲ ਹੋਈ ਹੈ ਇਹਦੇ ਵਿੱਚ ਨਗਰ ਕੌਂਸਲ 'ਚ, ਹੁਣ ਕਿਹੜਾ ਕੋਨਾ ਵੇਚਣਾ ਚਾਹੁੰਦੇ ਹੋ ਤੁਸੀਂ? ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ। ਅੱਜ ਤੋਂ ਇੱਕ ਮਹੀਨਾ ਪਹਿਲਾਂ ਇੱਕ ਮਤਾ ਨਗਰ ਕੌਂਸਲ ਦੇ ਪ੍ਰਧਾਨ ਨੇ ਲਿਆਂਦਾ, ਜਿਹੜਾ ਸਾਡਾ ਇੱਥੇ ਤਕਰੀਬਨ ਇੱਕ ਸੌ ਵੀਹ ਫੁੱਟ ਚੌੜਾ ਕੰਡਾ ਪਿਆ, ਫਰਸ਼ੀ ਕੰਡਾ ਇਸ ਜਗ੍ਹਾ ਤੇ ਪਿਆ। ਕੀ ਲਿਖਿਆ ਗਿਆ ਉਹਦੇ 'ਚ? ਵੀ ਇਹ ਕੰਡਾ ਜਦੋਂ ਕੋਈ ਟ੍ਰੈਫਿਕ ਆਉਂਦਾ ਹੈ ਉਹਦੀ ਸਮੱਸਿਆ ਹੈ, ਇਹਨੂੰ ਹਟਾ ਦੇਣਾ ਚਾਹੀਦਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਇਸ ਗੱਲ ਦਾ ਵਿਰੋਧ ਕੀਤਾ ਵੀ ਦਸ ਕਰੋੜ ਦੀ ਜਗ੍ਹਾ ਉਹ ਉਹਨੂੰ ਹਟਾਉਣਾ ਕਿਉਂ ਹੈ? ਅੰਦਰਲੀ ਗੱਲ ਕੀ ਸੀ? ਜਿਹੜੇ ਮਗਰਲੇ ਪਾਸੇ ਧਨਾੜ ਉਸ ਕੰਡੇ ਦੇ ਬੈਠੇ ਪਿੱਛੇ ਦੁਕਾਨਾਂ ਲਈ ਬੈਠੇ ਸੀ, ਉਹਨਾਂ ਨੂੰ ਜਗ੍ਹਾ ਖਾਲੀ ਕਰਕੇ ਦੇਣੀ ਸੀ। ਉਹ ਦੁਕਾਨਾਂ ਦਾ ਮੁੱਲ ਹੀ ਪੰਜਾਹ ਪੰਜਾਹ ਕਰੋੜ ਕਰੋੜ ਰੁਪਇਆ ਹੋ ਜਾਂਦਾ। ਨਗਰ ਕੌਂਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵਿਰੋਧ ਕੀਤਾ। ਇੱਕ ਮਹੀਨਾ ਫਿਰ ਦੁਬਾਰਾ ਮਤਾ ਲਿਆਂਦਾ ਗਿਆ, ਉਹੀ ਮਤਾ ਫਿਰ ਈਓ ਕੀ ਲਿਖਦਾ? ਪਹਿਲਾਂ ਤਾਂ ਲਿਖਦੇ ਸੀ ਵੀ ਇਹ ਟ੍ਰੈਫਿਕ ਦੀ ਸਮੱਸਿਆ ਹੈ, ਫਿਰ ਲਿਖਦੇ ਵੀ ਇੱਥੇ ਬੱਸ ਸਟੈਂਡ ਹੈ, ਇੱਥੇ ਬਾਥਰੂਮ ਬਣਾ ਦਿਓ ਲੋਕਾਂ ਵਾਸਤੇ। ਜਦੋਂ ਕੋਈ ਸਾਹਮਣੇ ਉਹਦੇ ਬਾਥਰੂਮ ਬਣੇ ਹੋਏ ਨਵੇਂ, ਜਿਹਦੇ ਅਜੇ ਤੱਕ ਦਰਵਾਜ਼ੇ ਨਹੀਂ ਖੁੱਲੇ। ਇਹੋ ਜਿਹੀਆਂ ਡੀਲਾਂ ਦੋਵਾਂ ਪਾਰਟੀਆਂ ਨਗਰ ਕੌਂਸਲ 'ਚ ਕਰ ਰਹੀਆਂ, ਪਰ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਸ਼ਹਿਰ ਦੇ ਹਿੱਤਾਂ ਦਾ ਧਿਆਨ ਕੀਤਾ, ਲੜਾਈ ਸ਼ਹਿਰ ਦੀ ਲੜੀ ਹੈ।
ਤੇ ਅਸੀਂ ਹਮੇਸ਼ਾ ਲੜਾਈ ਸ਼ਹਿਰ ਦੀ ਲੜਦੇ ਰਵਾਂਗੇ। ਕੋਈ ਵੀ ਕਿਸੇ ਤਰ੍ਹਾਂ ਦਾ ਘਪਲਾ ਜੋ ਇਹਨਾਂ ਦੋਵਾਂ ਰਲ ਕੇ ਕੀਤਾ, ਕਦੇ ਨਹੀਂ ਹੋਣ ਦੇਵਾਂਗੇ।
ਪ੍ਰਧਾਨ ਸਾਹਿਬ, ਉਹਨਾਂ ਦਾ ਦੋਸ਼ ਸੀ ਵੀ ਅਕਾਲੀ ਦਲ ਨਾਲ ਰਲ ਕੇ ਆਮ ਆਦਮੀ ਪਾਰਟੀ ਦੇ ਇਹ ਚੋਣ ਜਿਹੜੀ ਆ ਉਹਨੂੰ ਕਰਵਾਉਣ ਦੀ ਹੈ। ਤੁਹਾਡੇ ਕੌਂਸਲਰ ਨਾਲ ਰਲੇ ਹੋਏ ਸੀ ਨਾ ਮਤਲਬ?
ਮੈਂ ਤਾਂ ਪਹਿਲਾਂ ਤੁਹਾਨੂੰ ਬੇਨਤੀ ਕਰ ਚੁੱਕਾ, ਉਹਨਾਂ ਕੋਲ ਦੋ ਕੌਂਸਲਰ, ਸਾਡੇ ਕੋਲ ਛੇ ਕੌਂਸਲਰ ਹੈ। ਅੱਠ ਕੌਂਸਲਰ ਪ੍ਰਧਾਨ ਬਣਾ ਸਕਦੇ ਸੀ? ਨਹੀਂ ਬਣਦਾ ਸੀ ਨਾ। ਸਾਡਾ ਤਾਂ ਇਹ ਫੈਸਲਾ ਹੋਇਆ ਸੀ, ਤਮਾਸ਼ਾ ਵੇਖੋ ਬਣਦਾ ਕੀ ਹੈ। ਅਸੀਂ ਇੱਕੋ ਗੱਲ ਕਹੀ, ਜਿਵੇਂ ਸਾਡਾ ਬੌਸ ਕਹੂਗਾ, ਇਹ ਛੇ ਵੋਟਾਂ ਅਸੀਂ ਉਵੇਂ ਕਰਨੀਆਂ। ਬੌਸ ਦਾ ਫੈਸਲਾ ਸੀ ਵੀ ਆਪਾਂ ਇਸ ਇਲੈਕਸ਼ਨ ਦਾ ਬਾਈਕਾਟ ਕਰਨਾ, ਕਿ ਉਹ ਜਦੋਂ ਸਾਡੇ ਕੋਲ ਛੇ ਕੌਂਸਲਰ ਹੈ, ਨਾ ਅਸੀਂ ਸਪੋਰਟ ਕਾਂਗਰਸ ਨੂੰ ਕਰਨੀ ਹੈ, ਨਾ ਅਸੀਂ ਆਮ ਆਦਮੀ ਪਾਰਟੀ ਨੂੰ ਕਰਨੀ ਹੈ। ਅਸੀਂ ਉੱਥੇ ਨਗਰ ਕੌਂਸਲ 'ਚ ਤਾਂ ਨਹੀਂ ਗਏ।
ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਉਮੀਦਵਾਰ ਤੁਹਾਨੂੰ ਅਹੁਦੇ ਨੂੰ ਸੀਗੇ ਕਮਲਜੀਤ, ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਅ, ਕਾਂਗਰਸ ਅਤੇ ਅਕਾਲੀ ਦਲ ਦੇ ਦੋਵੇਂ ਹੀ ਕੌਂਸਲਰਾਂ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਅ, ਚੋਣ ਲੜੋ, ਤੁਹਾਡੇ ਸਾਥ ਦਿਓ।
ਉਹਨਾਂ ਨੇ ਗੱਲ ਕਹੀ ਹੈ ਵੀ ਹਿੰਦ ਨੇ ਮੈਨੂੰ ਇਹ ਗੱਲ ਕਹੀ ਹੈ ਵੀ ਮੈਂ ਗੁਰੂ ਗੋਬਿੰਦ ਸਿੰਘ ਦੀ ਫੋਟੋ ਹੱਥ ਰੱਖ ਕੇ ਕਹਿਣਾ ਵੀ ਮੈਂ ਤੇਰੇ ਨਾਲ ਆ। ਉਹਨਾਂ ਕੋਲ ਤੁਸੀਂ ਸਾਬਤ ਕਰੋ ਜੇ ਸਾਡੇ ਬੌਸ ਨੇ ਜਾਂ ਅਸੀਂ ਅਸੀਂ ਤੁਹਾਡੇ ਨਾਲ ਆ।
ਤੁਹਾਡਾ ਫਿਰ ਵਿਰੋਧ ਇਸੇ ਤਰ੍ਹਾਂ ਰਹੂਗਾ ਆਉਣ ਵਾਲੇ ਦਿਨਾਂ 'ਚ? ਜੇ ਚੋਣ ਦੂਹਰੀ ਵਾਰ ਹੁੰਦੀ ਹੈ ਤਾਂ ਸਮਰਥਨ ਦਓਗੇ ਕਿਸੇ ਨੂੰ?
ਤੇ ਸਾਡਾ ਤਾਂ ਵੇਖੋ ਜੋ ਪਾਰਟੀ ਦਾ ਫੈਸਲਾ ਹੋਊਗਾ, ਕੀ ਲੜਾਈ ਲੜਦੇ ਆ, ਉਸ ਦਾ ਅਸੀਂ ਆਪਦਾ ਪ੍ਰਧਾਨ ਬਣਾਈਏ। ਕੁਝ ਬੰਦੇ ਕਾਂਗਰਸ ਦੇ ਉਹਨੂੰ ਛੱਡਣਾ ਚਾਹੁੰਦੇ ਆ, ਅਕਾਲੀ ਦਲ 'ਚ ਆਉਣਾ ਚਾਹੁੰਦੇ ਆ। ਜੋ ਸਮਾਂ ਆਇਆ ਉਹਨੂੰ ਉਸ ਤਰ੍ਹਾਂ ਵਿਚਾਰਿਆ ਜਾਊਗਾ।
ਕਾਂਗਰਸ 'ਚ ਲੱਗਦਾ ਫੁੱਟ ਹੈਗੀ ਹੈ, ਕੁਝ ਬੰਦੇ ਸੀਗੇ ਕੌਂਸਲਰ ਜਾਣਾ ਚਾਹੁੰਦੇ ਸੀ ਜੋ ਆਮ ਆਦਮੀ ਪਾਰਟੀ ਦੇ।
ਕਾਂਗਰਸ ਦੇ ਵਿੱਚ ਚਾਰ ਗਰੁੱਪ ਹੈ, ਅਸੀਂ ਤਾਂ ਕਮੇਟੀ ਦੇ ਵਿੱਚ ਰਹਿੰਦੇ ਹਾਂ, ਚਾਰ ਗਰੁੱਪ ਆ ਉੱਥੇ। ਜੇ ਉਹਨਾਂ ਨੇ ਕਮਲਜੀਤ ਨੂੰ ਸਪੋਰਟ ਵੀ ਕੀਤਾ, ਕਿਸੇ ਗੱਲ ਕਰਕੇ ਕੀਤਾ, ਉਧਰ ਕੰਪਰੋਮਾਈਜ਼ ਕੀਤਾ, ਡੀਲ ਕੀਤੀ, ਆਪਦੇ ਕੌਂਸਲਾਂ 'ਚ ਬਣ ਨਹੀਂ ਸਕਦਾ ਸੀ ਕੋਈ, ਤਾਂ ਇਹਨਾਂ ਨੇ ਉਹਨਾਂ ਤੇ ਹੱਥ ਰੱਖਿਆ। ਪਰ ਜਦੋਂ ਅੰਦਰੋਂ ਵਿਰੋਧ ਉੱਠ ਖੜਿਆ ਵੀ ਜਦੋਂ ਤੁਹਾਡੇ ਪੰਦਰਾਂ ਕੌਂਸਲਰ ਹੈ, ਉਧਰੋਂ ਡੀਲ ਨਹੀਂ ਹੋਈ, ਇਧਰੋਂ ਰੌਲਾ ਪੈ ਗਿਆ, ਫਿਰ ਇਹਨਾਂ ਦੀ ਮਜਬੂਰੀ ਬਣ ਗਈ, ਫਿਰ ਇਹਨਾਂ ਨੇ ਕਮਲਜੀਤ ਨੂੰ ਉੱਥੋਂ ਫਾਰਗ ਕੀਤਾ।
ਕੱਲ੍ਹ ਢਿੱਲੋਂ ਸਾਹਿਬ ਵੱਲੋਂ ਇੱਕ ਕਿਹਾ ਗਿਆ ਸੀ, ਇਹ ਟੇਢੇ ਤਰੀਕੇ ਨਾਲ ਅਕਾਲੀ ਦਲ ਤੇ ਆਪ ਵਾਲੇ ਰਲ ਕੇ ਚੋਣ, ਤੁਸੀਂ ਕਿਹਾ ਅੱਠ ਸਾਡੇ ਟੋਟਲ ਬਣਦੇ ਆ, ਉਹ ਕਹਿੰਦੇ ਟੇਢੇ ਤਰੀਕੇ, ਉਹ ਕਹਿੰਦੇ ਟੇ
ਜੇ ਰਲ ਵੀ ਜਾਈਏ ਤਾਂ ਅੱਠ ਬਣਦੇ ਆ, ਪਰ ਟੇਢੇ ਤਰੀਕੇ ਨਾਲ ਕਿਵੇਂ ਬਣਾ ਸਕਦੇ ਆ?
ਨਹੀਂ, ਟੇਢਾ ਤਰੀਕਾ ਕਿਵੇਂ ਹੋਊਗਾ, ਦੱਸ ਸਕਦੇ ਹੋ ਟੇਢਾ ਤਰੀਕਾ?
ਹਾਊਸ ਅਰੈਸਟ, ਹਾਊਸ ਅਰੈਸਟ ਕਰਕੇ।
ਦੇਖੋ, ਜਿਹੜਾ ਟੇਢਾ ਤਰੀਕਾ ਸੀਗਾ, ਚੋਣ ਕੈਂਸਲ ਹੋਣ ਤੱਕ ਤੇ ਜਿਹੜਾ ਕਮਲਜੀਤ ਸੀਗਾ ਉਹ ਢਿੱਲੋਂ ਸਾਹਿਬ ਦੀ ਕੋਠੀ 'ਚ ਬੈਠਾ ਸੀ। ਚੋਣ ਕੈਂਸਲ ਹੋਈ ਆ, ਉਹਨੂੰ ਉੱਥੋਂ ਜਵਾਬ ਦਿੱਤਾ ਗਿਆ, ਉਦੋਂ ਬਾਅਦ ਤਾਂ ਉਹ ਵਾਪਸ ਆਉਂਦਾ ਤੇ ਫਿਰ ਸਾਡੇ ਨਾਲ ਤਾਂ, ਅਸੀਂ ਤਾਂ ਆਪਦਾ ਘਰੇ ਘਰੇ ਹੀ ਬੈਠੇ ਸੀ, ਸਾਡੇ ਨਾਲ ਤਾਂ ਕੋਈ ਕਿਸੇ ਦੀ ਗੱਲਬਾਤ ਨਹੀਂ ਸੀ। ਅਸੀਂ ਤਾਂ ਪਹਿਲੇ ਦਿਨੋਂ ਇਹ ਸੀ ਵੀ ਨਾ ਸਾਡੀ ਵੋਟ ਨਾਲ ਕਿਸੇ ਨੇ ਬਣਨਾ ਤੇ ਨਾ ਸਾਡੀ ਵੋਟ ਨਾਲ ਕਿਸੇ ਨੇ ਲਹਿਣਾ, ਅਸੀਂ ਤਾਂ ਤਮਾਸ਼ਾ ਦੇਖਣਾ ਸੀ। ਪਰ ਇਹ ਜਿਹੜਾ ਇਹਨਾਂ ਦੇ ਜਿਹੜਾ, ਜੇ ਅੱਜ ਵੀ ਤੁਸੀਂ ਚੋਣ ਕਰਾ ਲਓ, ਕਾਂਗਰਸ ਦੇ ਦੋ ਉਮੀਦਵਾਰ ਠਾਲ ਦੋ, ਕਿਹਨੂੰ ਕੌਣ ਕਿਹਨੂੰ ਪਾਉਂਦਾ, ਇਹ ਸਾਹਮਣੇ ਰਿਜ਼ਲਟ ਆ ਜਾਊਗਾ। ਤੁਸੀਂ ਚੋਣ ਕਰਾਉਣ ਵਾਲੇ ਤਾਂ ਬਣੋ, ਲੋਕਾਂ ਦੇ ਸਾਹਮਣੇ ਆਜੂ ਪਿਕਚਰ ਵੀ ਕਿਹਦਾ ਕਿੰਨੇ ਗਰੁੱਪ ਖੜੇ ਆ ਤੇ ਕਿਹੜਾ ਕਿਹਦੇ ਨਾਲ ਸਹਿਮਤ ਹੈਗਾ।
ਲੱਗਦਾ ਨਹੀਂ ਆਪ ਹੀ ਰੱਖਤੀ ਚੋਣ, ਆਪ ਹੀ ਕੈਂਸਲ ਕਰਤੀ ਬਾਅਦ ਚ? ਲੋਕ ਦੋ ਦਾ ਤਾਂ ਪਹਿਲਾਂ ਹੀ ਪਤਾ ਸੀ ਵੀ ਦੋ ਹੈ ਤੇ ਕਿਸੇ ਨਾਲ ਬਣ ਹੀ ਨਹੀਂ ਸਕਦੇ, ਪਰ ਰੱਖਣ ਦੀ ਵੀ ਲੋੜ ਕਿੱਥੇ ਪੈ ਗਈ ਗੌਰ ਸਾਹਿਬ?
ਤੁਹਾਨੂੰ ਜੇ ਕਿਹਾ ਵੀ ਜਿਹੜੀ ਡੀਲ ਹੋਈ ਹੈ, ਡੀਲ ਮੁਤਾਬਕ ਉਹਨਾਂ ਨੇ ਕਮਲਜੀਤ ਤੋਂ ਬਣਾਉਣਾ ਸੀ। ਇਹ ਤਾਂ ਰੋਲਾ ਉਹਨਾਂ ਦੇ ਕੌਂਸਲਰਾਂ ਦਾ ਆਪਦਾ ਪੈ ਗਿਆ ਵੀ ਅਸੀਂ ਪੰਦਰਾਂ ਸਾਡੇ 'ਚ ਕਿਉਂ ਨਹੀਂ ਬਣਾਇਆ ਜਾਂਦਾ। ਉਧਰੋਂ ਡੀਲ ਨਹੀਂ ਹੋਈ, ਇਹ ਤਾਂ ਮਜਬੂਰੀ ਬਣ ਗਈ ਢਿੱਲੋਂ ਦੀ।
ਪਝੱਤਰ ਪੱਚੀ ਚੱਲ ਰਿਹਾ ਉਵੇਂ।
ਇਹ ਤਾਂ ਆਪਾਂ ਨੂੰ ਪਤਾ ਹੀ ਹੈ ਸ਼ਹਿਰ ਦੇ ਵਿੱਚ ਕੀ ਚੱਲ ਰਿਹਾ। ਉਹੀ ਬੰਦੇ ਇੱਧਰ ਕੰਮ ਕਰਦੇ ਰਹੇ, ਉਹੀ ਬੰਦੇ ਉੱਧਰ ਕੰਮ ਕਰ ਰਹੇ। ਇਹ ਤਾਂ ਅੱਜ ਦਾ ਨਹੀਂ ਕਹਿੰਦੇ ਅਸੀਂ, ਇਹ ਦੋਨੋਂ ਪਾਰਟੀਆਂ ਇੱਕ ਦੂਜੇ ਦੇ ਸਮਰਥਨ ਨਾਲ ਹੀ ਚੱਲ ਰਹੀਆਂ। ਜੇ ਪਿਛਲੀਆਂ ਜੇ ਪਿਛਲੀਆਂ ਸਰਪੰਚੀਆਂ ਦੀ ਗੱਲ ਕਰਦੇ ਹਾਂ ਮੈਂ, ਸਰਪੰਚੀਆਂ ਤੁਸੀਂ ਵੇਖਿਆ ਹੀ ਹੈ ਕੀ ਹੋਇਆ, ਦੋਵਾਂ ਪਾਰਟੀਆਂ ਰਲ ਕੇ ਲੜੀਆਂ।
ਕੋਈ ਵਿਕਾਸ ਤੇ ਫਰਕ ਪਊਗਾ ਸ਼ਹਿਰ ਦੇ? ਮਤਲਬ ਜੇ ਬਣ ਵੀ ਜਾਂਦੇ ਤਾਂ ਵੀ ਕੋਈ ਐਡੀ ਗੱਲ ਨਹੀਂ ਸੀ, ਨਹੀਂ ਬਣੇ ਤਾਂ ਵੀ ਕੋਈ ਐਡੀ ਨਹੀਂ ਸੀ। ਕੋਈ ਵਿਕਾਸ ਤੇ ਇਹਦੇ ਅੜਿੱਕਾ ਪਊਗਾ ਜੇ ਹੁਣ ਉਹ ਥੋੜੀ ਵਾਰ ਚੋਣ ਨਹੀਂ ਵੀ ਹੁੰਦੀ, ਲੰਮਾ ਸਮਾਂ ਨਹੀਂ ਹੁੰਦੀ, ਕੋਈ ਵਿਕਾਸ ਅੜਿੱਕਾ ਪਾਉਣਗੇ ਇਹਦੇ ਵਿੱਚ?
ਵਿਕਾਸ ਦਾ ਤੁਸੀਂ ਵੇਖ ਲਿਆ ਤਿੰਨ ਸਾਲ ਦਾ, ਵਿਕਾਸ ਦਾ ਪੈਸਾ ਨਾਲ ਹੋਣਾ ਹੈ। ਸਰਕਾਰ ਨੇ ਇੱਕ ਰੁਪਈਆ ਵੀ ਨਗਰ ਕੌਂਸਲ ਨਹੀਂ ਦਿੱਤਾ ਤੇ ਵਿਕਾਸ ਕਾਹਦਾ ਹੋਣਾ ਹੈ? ਫਰਕ ਪਵੇ ਨਾ ਪਵੇ ਤਾਂ ਬਾਅਦ ਦੀ ਗੱਲ ਹੈ ਨਾ। ਜਦੋਂ ਨਗਰ ਕੌਂਸਲ ਕੋਲ ਪੈਸਾ ਆਊਗਾ ਤਾਂ ਵਿਕਾਸ ਹੋਊਗਾ ਨਾ।
ਤੇ ਐਮਐਲਏ ਸਾਹਿਬ ਕਹਿ ਰਹੇ ਜੀ ਮੈਂ ਢਾਈ ਕਰੋੜ, ਕਦੇ ਕਹਿੰਦੇ ਮੈਂ ਚਾਰ ਕਰੋੜ।
ਤੁਸੀਂ ਕਮੇਟੀ ਸਾਹਿਬ ਨੂੰ ਪੁੱਛ ਲਓ, ਕੋਈ ਰੁਪਈਆ ਆਇਆ? ਇੱਕ ਰੁਪਈਆ ਨਗਰ ਕੌਂਸਲ ਕੋਲ ਨਹੀਂ ਆਇਆ। ਜਿੰਨਾ ਚਿਰ ਚੱਲੀ ਗਿਆ ਸੈਂਟਰ ਦੇ ਪੈਸਿਆਂ ਨਾਲ ਮਾੜਾ ਮੋਟਾ ਅੱਠ ਰੁਪਈਆ ਹੁੰਦਾ ਰਿਹਾ ਇੱਥੇ, ਇੱਕ ਰੁਪਈਆ ਵੀ ਨਗਰ ਕੌਂਸਲ ਪੰਜਾਬ ਸਰਕਾਰ ਦਾ ਨਹੀਂ ਆਇਆ।
ਹੁਣ ਜੀ ਜਿਵੇਂ ਹੁਣ ਐਮਸੀ ਨੇ ਅਹ, ਕਮਲ ਆ ਜਿਹੜਾ, ਉਹਨੇ ਇੱਕ ਸ਼ਬਦ ਬੋਲਿਆ ਹੈ ਕੈਮਰੇ ਦੇ ਸਾਹਮਣੇ, ਉਹਨਾਂ ਨੇ ਇਹ ਕਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਸਾਹਮਣੇ ਤੇਜਾ ਜੀ ਚੋਣ ਲੜੇ, ਉੱਧਰ ਦੂਜੇ ਪਾਸੇ ਮੈਂ ਲੜੂੰਗਾ ਤੇ ਪਰ ਪਤਾ ਲੱਗ ਜੂ ਸਾਰਿਆਂ ਨੂੰ ਵੋਟਾਂ ਕਿਹਨੂੰ ਪੈਣੀਆਂ। ਕਿਤੇ ਨਾ ਕਿਤੇ ਉਹਦੀ ਤੁਹਾਡੇ ਤੇ ਵੀ ਅੱਖ ਸੀ ਵੀ ਕਿ ਅਕਾਲੀ ਦਲ ਦੀਆਂ ਵੋਟਾਂ ਹੀ ਮੇਰੇ ਹੱਕ 'ਚ ਆਉਣ।
ਦੇਖੋ, ਇਹ ਤਾਂ ਫਿਰ ਸਾਹਮਣੇ ਆਉਣਾ ਚਾਹੀਦਾ ਨਾ। ਦੋਨੇ ਜਦੋਂ ਪਝੱਤਰ ਪੱਚੀ ਹੈਗੇ ਆਪਦੀ ਸਹਿਮਤੀ ਨਾਲ, ਇੱਕ ਪਾਸੇ ਕਮਲਜੀਤ ਖੜ ਜੇ, ਦੂਜੇ ਪਾਸੇ ਜੇ ਤੇਜਾ ਭਲਵਾਨ ਇੱਛੁਕ ਸੀਗਾ, ਨਾਲੇ ਤਾਂ ਆਪਦੇ ਗਰੁੱਪ ਦਾ ਪਤਾ ਲੱਗ ਜੂ ਵੀ ਤੇਜੇ ਭਲਵਾਨ ਨੂੰ ਸਾਰੇ ਕਿੰਨੀਆਂ ਪਾਉਂਦੇ ਨੇ। ਇਹ ਮਸਲਾ ਜਿਹੜਾ ਸੀਗਾ, ਇਹ ਸਿਰਫ ਤੇ ਸਿਰਫ ਪ੍ਰਧਾਨ ਨੂੰ ਕੁਰਸੀ ਤੋਂ ਲਾਹੁਣ ਦਾ ਮਸਲਾ ਹੈ। ਮੈਂ ਤੁਹਾਡੇ ਕੈਮਰੇ ਜ਼ਰੀਏ ਅੱਜ ਕਹਿੰਦਾ, ਕਾਂਗਰਸ ਦੇ ਜਿੰਨੇ ਵੀ ਇੱਥੇ ਜਿਹੜੇ ਧੜੇ ਬਣੇ ਹੋਏ ਆ, ਉਹ ਸਾਰੇ ਦੇ ਸਾਰੇ ਜਿਹੜੇ ਨਿੰਦਾ ਪ੍ਰਧਾਨ ਹੈਗੇ ਆ, ਉਹਨੂੰ ਲਾਹੁਣ ਦਾ ਜਿਹੜਾ ਹੈਗਾ ਪੂਰਾ ਚੱਲੀ ਜਾਂਦਾ ਸਿਸਟਮ ਵੀ ਉਹਨੂੰ ਲਾਹ ਕੇ ਉੱਥੋਂ ਉਦੋਂ ਮੁੜ ਕੇ ਆਪਾਂ ਆਪਦੀਆਂ ਮਨਮਾਨੀਆਂ ਕਰਾਂਗੇ। ਦੇਖੋ, ਵਾਈਸ ਪ੍ਰਧਾਨ ਜਾਂ ਜਿਹੜਾ ਜੂਨੀਅਰ ਪ੍ਰਧਾਨ ਆ, ਉਹ ਇੱਕ ਪੋਸਟ ਆ, ਉਹਦਾ ਕੰਮ ਕੋਈ ਨਹੀਂਗਾ। ਉਹਦਾ ਕੰਮ ਉਦੋਂ ਆਉਣਾ ਜਦੋਂ ਪ੍ਰਧਾਨ ਕਿਤੇ ਛੁੱਟੀ ਚਲਾ ਗਿਆ ਜਾਂ ਕੁਛ ਆ, ਜਿਹੜਾ ਸੀਨੀਅਰ ਵਾਈਸ ਪ੍ਰਧਾਨ ਆ ਉਹ ਉਹਦੀ ਡਿਊਟੀ ਜਿਹੜੀ ਹੈਗੀ ਆ ਉਹ ਸਾਂਭ ਸਕਦਾ ਜਾਂ ਉਹਦੀ ਕੁਰਸੀ ਨੂੰ ਸੰਭਾਲ ਸਕਦਾ, ਨਹੀਂ ਤਾਂ ਅਦਰਵਾਈਜ਼ ਜਿਹੜਾ ਹੈਗਾ ਉਹ ਵਾਈਸ ਪ੍ਰਧਾਨ ਤੇ ਨਵੇਂ ਕ੍ਰੀਏਟ ਕੀਤੇ ਕਾਂਗਰਸ ਵੇਲੇ ਆ ਕੇ ਜਿਹੜੇ ਦੋ ਅਹੁਦੇ ਕੀਤੇ, ਪਹਿਲਾਂ ਇਕੱਲਾ ਵਾਈਸ ਪ੍ਰਧਾਨ ਹੀ ਸੀਗਾ, ਇਹ ਨਾਲ ਇੱਕ ਜੂਨੀਅਰ ਹੋਰ ਲਾਇਆ ਗਿਆ। ਇਹ ਕਾਂਗਰਸ ਦੇ ਜਿਹੜਾ ਹੈਗਾ ਕਮੇਟੀ ਦੇ ਵਾਧੂ ਬੋਝ ਹੀ ਪੈਂਦਾ। ਜੇ ਅੱਜ ਜੇ ਕੌਂਸਲਰ ਦੀ ਅੱਠ ਹਜ਼ਾਰ ਸੈਲਰੀ ਆ ਤੇ ਉਹਦੀ ਮੇਰੇ ਖਿਆਲ ਬਾਰਾਂ ਜਾਂ ਪੰਦਰਾਂ ਹੋ ਜਾਂਦੀ ਆ, ਇਹ ਵਾਧੂ ਦਾ ਬੋਝ ਪੈਂਦਾ ਉੱਤੇ, ਉਹਦਾ ਕੰਮ ਕੋਈ ਨਹੀਂ ਹੈਗਾ। ਇਹ ਚੀਜ਼ਾਂ ਹੈਗੀਆਂ। ਅਸੀਂ ਤਾਂ ਕਹਿੰਦੇ ਆ ਵੀ ਇਲੈਕਸ਼ਨ ਲੜੋ, ਇਲੈਕਸ਼ਨ ਕਰਾਓ। ਇੱਕ ਪਾਸੇ ਆਮ ਆਦਮੀ ਪਾਰਟੀ ਹੈ, ਦੇਖੋ ਸਾਡੀ ਵੋਟ ਤਾਂ ਅਸੀਂ ਦੇਖਣੀ ਹੈ ਵੀ ਅਸੀਂ ਪਾਉਣੀ ਹੈ ਜਾਂ ਨਹੀਂ ਪਾਉਣੀ।
ਤੁਸੀਂ ਕਹਿ ਰਹੇ ਇਲੈਕਸ਼ਨਾਂ ਤੁਸੀਂ ਪਾਸੇ ਰੱਖਿਆ ਆਪਣੇ ਆਪ ਨੂੰ, ਤੁਸੀਂ ਨਹੀਂ ਚਾਹੁੰਦੇ ਸ਼ਹਿਰ ਦਾ ਵਿਕਾਸ ਹੋ, ਤੁਸੀਂ ਵੀ ਲੜੋ।
ਅਸੀਂ ਤਾਂ ਅਸੀਂ ਤਾਂ ਤੁਹਾਨੂੰ ਕਿਹਾ ਵੀ ਜਦੋਂ ਅਸੀਂ ਆਪਦੀ ਉਹ ਸਿਸਟਮ 'ਚ ਆ ਗਏ ਵੀ ਅਸੀਂ ਆਪਦਾ ਪ੍ਰਧਾਨ ਅਨਾਉਂਸ ਕਰਕੇ, ਕੈਂਡੀਡੇਟ ਅਨਾਉਂਸ ਕਰਕੇ ਫਿਰ ਤਕੜੇ ਤਰੀਕੇ ਨਾਲ ਇਲੈਕਸ਼ਨ ਲੜਾਂਗੇ ਤੇ ਉੱਥੋਂ ਜਿੱਤ ਕੇ ਵੀ ਲਿਆਵਾਂਗੇ। ਇਹ ਨਹੀਂ ਵੀ ਅਸੀਂ ਘਰੇ ਕੋਠੀਆਂ 'ਚ ਬਹਿ ਕੇ ਤੇ ਅਸੀਂ ਜਿਹੜੇ ਇੱਕ ਦੂਜੇ ਨਾਲ ਸਮਝੌਤੇ ਕਰੀ ਜਾਈਏ ਤੇ ਉਸ ਤੋਂ ਬਾਅਦ ਰੌਲਾ ਪਾ ਲਈਏ। ਦੇਖੋ, ਕਮਲਜੀਤ ਇੱਕ ਸ਼ਰੀਫ ਇਨਸਾਨ ਸੀ, ਉਹਦੀ ਜਿਹੜੀ ਹੈਗੀ ਆ, ਮੈਂ ਤਾਂ ਕਹਿੰਦਾ ਵੀ ਸਾਰਿਆਂ ਨੇ ਰਲ ਕੇ ਉਹਦੀ ਪਿੱਠ 'ਚ ਛੁਰਾ ਮਾਰਿਆ, ਉਹਨੂੰ ਤਿਆਰ ਕਰਕੇ ਸਾਰਾ ਜਿਹੜਾ ਹੈਗਾ ਇਸ ਤਰੀਕੇ ਨਾਲ ਬੋਲਿਆ ਗਿਆ। ਫਿਰ ਜਿਹੜੇ ਹੈਗੇ ਆ ਸਹੁੰਆਂ ਖਾ ਕੇ ਤੁਸੀਂ ਇੱਕ ਪੋਸਟ ਇੱਕ ਬੰਦੇ ਨੂੰ ਜਿਹੜੀ ਹੈਗੀ ਵੋਟ ਪਾਉਣੀ ਹੈ, ਤੁਸੀਂ ਮਹਾਰਾਜ ਦੀਆਂ ਸਹੁੰਆਂ ਖਾ ਕੇ, ਸਰਦਾਰ ਬੰਦੇ ਯਾਰ, ਇਹ ਸਾਨੂੰ ਸ਼ੋਭਾ ਨਹੀਂ ਦਿੰਦੀਆਂ ਇਹ ਚੀਜ਼ਾਂ। ਸ਼ਹਿਰ ਦੇ ਵਿਕਾਸ ਦੇ ਵੱਲ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ, ਕਮੇਟੀ ਨੂੰ। ਇਹ ਜਿਹੜੀਆਂ ਨਿੱਕੀਆਂ ਮੋਟੀਆਂ ਜਿਹੜੀਆਂ ਹੈਗੀਆਂ ਗੱਲਾਂ, ਇਹਨਾਂ ਦੇ ਵਿੱਚੋਂ ਬਾਹਰ ਨਿਕਲ ਕੇ ਸ਼ਹਿਰ ਦਾ ਤੁਸੀਂ ਹਾਲ ਦੇਖੋ ਕੀ ਹੋਇਆ। ਇੱਥੇ ਪ੍ਰਾਪਰਟੀਆਂ ਵੇਚ-ਵੇਚ ਕੇ ਤਾਂ ਅਸੀਂ ਸ਼ਹਿਰ ਦਾ ਵਿਕਾਸ ਕਰ ਰਹੇ ਹਾਂ ਤੇ ਸਾਡੇ ਪੱਲੇ ਕੀ ਆ? ਤਿੰਨ ਸਾਢੇ ਤਿੰਨ ਸਾਲ ਦੀ ਸਰਕਾਰ ਨਿਕਲ ਗਈ ਆ ਤੇ ਅਜੇ ਤੱਕ ਸਾਡੇ ਕੋਲੇ ਇੱਕ ਰੁਪਈਆ ਨਹੀਂ ਆਇਆ ਕਮੇਟੀ ਦੇ ਅੰਦਰ। ਜੋ ਪ੍ਰਾਪਰਟੀਆਂ ਪਿੱਛੇ ਕਾਂਗਰਸ ਵੇਚ ਕੇ ਗਈ ਆ, ਉਹ ਜਿਹੜਾ ਹੈਗਾ ਉਹਦੇ ਪੈਸੇ ਨਾਲ ਤਾਂ ਤੁਸੀਂ ਅੱਜ ਤਿੰਨ ਸਾਲ ਕੱਢੇ ਨੇ। ਤਨਖਾਹਾਂ ਦੇਣ ਨੂੰ ਸਾਡੇ ਕੋਲੇ ਮੁਲਾਜ਼ਮਾਂ ਦੇ ਪੈਸੇ ਹੈ ਨਹੀਂ ਤੇ ਡੀਂਗਾਂ ਅਸੀਂ ਮਾਰਦੇ ਆ ਐਡੀਆਂ ਤਗੜੀਆਂ ਤਗੜੀਆਂ ਵੀ ਅਸੀਂ ਇੰਨੇ ਕਰੋੜ ਲਾਤਾ, ਇੰਨੇ ਸੌਆਂ ਕਰੋੜਾਂ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਲੱਗਿਆ ਤੇ ਉਹੀ ਜਿਹੜੇ ਅਖਬਾਰੀ ਇਸ਼ਤਿਹਾਰ ਆ ਜਿਹੜੇ ਉਹੀ ਚੱਲੇ।
ਆਮ ਆਦਮੀ ਆਮ ਆਦਮੀ ਪਾਰਟੀ ਦੇ ਇੱਕ ਐਮਸੀ ਵੱਲੋਂ ਕਾਂਗਰਸ ਦੇ ਐਮਸੀ ਤੇ ਇਹ ਵੀ ਐਲੀਗੇਸ਼ਨ ਲਾਇਆ ਜਾ ਰਿਹਾ ਕਿ ਉਹ ਪਿਛਲੇ ਇੱਕ ਸਾਲ ਤੋਂ ਸੌ ਦੇ ਕਰੀਬ ਟਰੀ ਗਾਰਡ ਆ ਉਹਦੇ ਘਰੇ ਰੱਖੇ ਹੋਏ ਪੌਦਿਆਂ ਵੱਲੋਂ ਤਿਲ
ਦੇਖੋ ਜੀ, ਇਹ ਤਾਂ ਫਿਰ ਜੇ ਉਹਨੇ ਕਿਸੇ ਤੇ ਲਾਏ ਆ ਤਾਂ ਮੈਨੂੰ ਮੈਂ ਤਾਂ ਇਹ ਚਾਹੁੰਦਾ ਵੀ ਉਹਨੂੰ ਪਬਲਿਕਲੀ, ਦੇਖੋ ਮੈਂ ਵੀ ਇਹ ਖਬਰ ਮੈਂ ਵੀ ਸੁਣੀ ਸੀ, ਜਿਹੜਾ ਹੈਗਾ ਮੈਂ ਤਾਂ ਕਹਿੰਦਾ ਫਿਰ ਉਹਨੂੰ ਪਬਲਿਕਲੀ ਉਹਦਾ ਨਾਮ ਲੋਕਾਂ ਦੇ ਸਾਹਮਣੇ ਨਸ਼ਰ ਕਰੇ।
ਵਾਰਡ ਨੰਬਰ ਦੋ ਦੇ ਐਮਸੀ ਦੇ ਵਾਰਡ ਨੰਬਰ ਦੋ ਦੇ ਐਮਸੀ ਦਾ ਨਾਮ ਲਿਆ।
ਕੱਲੇ ਕੱਲੇ ਚਲੋ ਵਾਰਡ ਨੰਬਰ ਦੋ ਆ, ਤਿੰਨ ਆ, ਕੁਝ ਵੀ ਆ, ਪਰ ਜੇ ਜੇ ਅੱਜ ਵੋਟ ਨਹੀਂ ਪਈ ਤੇ ਅੱਜ ਉਹਨੇ ਟਰੀ ਗਾਰਡ ਘਰੇ ਰੱਖੇ ਜਾਂ ਕੁਝ ਰੱਖੇ ਆ ਤੇ ਕੱਲ ਤਾਂ ਸਹਿਮਤ ਸੀਗਾ ਨਾ।
ਸਤੀਸ਼ ਜੀ, ਤੁਸੀਂ ਜਿਵੇਂ ਕਹਤਾ ਹੈ ਕਿ ਜਿਵੇਂ ਸਾਡਾ ਬੌਸ ਕਹੂਗਾ ਅੱਜ ਤਾਂ ਬਾਈਕਾਟ ਕਰ ਦੇਣਾ ਸੀ, ਨਹੀਂ ਜਾਣਾ ਸੀ, ਪਰ ਕਮਲ ਤਾਂ ਇਹ ਕਹਿ ਰਿਹਾ ਨਾ, ਮੇਰੀ ਕਿਤੇ ਨਾ ਕਿਤੇ ਤੁਹਾਡੇ ਨਾਲ ਕਮਿਟਮੈਂਟ ਤਾਂ ਹੋਈ ਹੋਊਗੀ ਨਾ। ਉਹ ਕਹਿੰਦਾ ਵੀ ਮੇਰੇ ਨਾਲ ਸਹਿਮਤ ਆ ਸਾਰੇ, ਮੈਂ ਤਾਂ ਪ੍ਰਧਾਨ ਵੀ ਬਣਾ ਦੇਣਾ ਸੀ।
ਮੇਰੀ ਬੇਨਤੀ ਸੁਣ ਲਓ, ਉਹਦੀ ਗੱਲ ਹੋਈ ਕੁਸ਼ਲਦੀਪ ਢਿੱਲੋਂ ਨਾਲ, ਕਾਲ ਡਿਟੇਲ ਉਹਨਾਂ ਕੱਢ ਕੇ ਰੱਖਤੀ। ਪਰਮਬੰਸ ਸਿੰਘ ਬੰਟੀ ਰਮਾਣਾ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਤਿਰਾਸੀ ਚਾਰ ਜ਼ੀਰੋ ਇੱਕ। ਕਾਲ ਡਿਟੇਲ ਇਹਨਾਂ ਦੀ ਕਢਾ ਲਓ ਤੁਸੀਂ ਵੀ ਕਦੇ ਇਹਨਾਂ ਦੀ ਉਹਨਾਂ ਨਾਲ ਕਦੇ ਗੱਲ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜਾ ਛੇ ਵੋਟਾਂ ਜਿੰਨੇ ਪਰਮਬੰਸ ਸਿੰਘ ਬੰਟੀ ਰਮਾਣੇ ਜਿੱਥੇ ਕਹਿਤਾ ਅਸੀਂ ਉੱਥੇ ਪਾਉਣੀ ਹੈ। ਅਸੀਂ ਨਹੀਂ ਵਾਰ-ਵਾਰ ਉਹਨਾਂ ਦੀਆਂ ਤਿੰਨ ਵਾਰੀ ਮੀਟਿੰਗਾਂ ਹੋਈਆਂ, ਕੋਈ ਕੌਂਸਲਰ ਕੁਸ਼ਲਦੀਪ ਢਿੱਲੋਂ ਦੇ ਆਖੇ ਲੱਗਣ ਨੂੰ ਤਿਆਰ ਨਹੀਂ ਸੀ। ਪਹਿਲਾਂ ਸਵੇਰੇ ਨੌ ਵਜੇ ਮੀਟਿੰਗ ਹੁੰਦੀ ਹੈ, ਫਿਰ ਸ਼ਾਮ ਨੂੰ ਛੇ ਵਜੇ ਇਕੱਠੇ ਹੁੰਦੇ ਆ, ਫਿਰ ਸਵੇਰੇ ਦਸ ਵਜੇ ਇਕੱਠੇ ਹੁੰਦੇ ਆ। ਮਜਬੂਰੀ ਕੀ ਹੈ ਵੀ ਕੋਈ ਕੌਂਸਲਰ ਉਹਦੇ ਗ੍ਰਿਪ 'ਚ ਨਹੀਂ ਹੈਗਾ। ਕਮਲਜੀਤ ਤਾਂ ਹੀ ਕਹਿੰਦਾ ਵੀ ਮੈਨੂੰ ਲੜਾ ਲਓ ਤੇ ਉਹਨਾਂ ਨੂੰ ਲੜਾ ਲਓ। ਉਹਨੂੰ ਪਤਾ ਕਾਂਗਰਸੀ ਫੁੱਟ ਦਾ ਕੀ ਹੈ, ਕਾਂਗਰਸੀ ਫੁੱਟ ਹੈ ਉਹਦੇ ਵਿੱਚੋਂ ਹੀ ਸੱਤ ਅੱਠ ਨਿਕਲ ਜਾਣੇ ਆ।